ਨਾਲ ਮੰਤਰਾਂ ਨਹੀਂ ਮਸਾਲ ਬਲਦੀ, ਤੇਲ ਮੁੱਕੇ ਤੇ ਦੀਵਾ ਹੋ ਗੁੱਲ ਜਾਵੇ। ਲੱਖ ਜਤਨ ਕਰੀਏ ਫਿਰ ਨਾ ਪਵੇ ਭਾਂਡੇ, ਤੇ ਜਿਹੜਾ ਦੁੱਧ ਸਮੁੰਦਰੀ ਡੁੱਲ ਜਾਵੇ। ਹੋ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਵੇ ਹਰਫ ਗਲਤ ਵਾਂਗੂ, ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।